ਕਿੰਨੇ ਬੱਚੇ ਗਿਆਰਾ ਹਾ ਤੇਰਾ ਕਿੰਨੇ ਟੀਚਰ ਇੱਥੇ ਨਹੀਂ ਬੈਠੇ ਦੱਸੋ ਮੈਨੂੰ ਟੀਚਰ ਕਿੰਨੇ ਅੰਦਰ ਆਏ ਇਹ ਕੌਣ ਨੇ ਜਿਹਨੇ ਇੱਥੇ ਖਲੋਤੇ ਆ ਜਿੰਨੇ ਟੀਚਰ ਨੇ ਸਾਰੇ ਕਿਉਂ ਐਬਸੈਂਟ ਆ ਮੈਨੂੰ ਦੱਸੋ ਸਾਰੀ ਗੱਲ ਹੈ ਇਹ ਕੋਈ ਪਲਾਨ ਕੀਤਾ ਆਪ ਨੂੰ ਦਾ ਮਤ ਹੁੰਦਾ ਇਹ ਕੋਈ ਫੇਰ ਹੋ ਰਿਹਾ ਮਤ ਹੁੰਦਾ ਬਿਲਕੁਲ ਨਹੀਂ ਆ ਇੱਥੇ ਲਾਈ ਨਹੀਂ ਤੇਰੇ ਆਪਸ ਨੂੰ ਮੈਸੇਜ ਨਹੀਂ ਆਉਂਦਾ ਨਹੀਂ ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ ਤੁਹਾਡਾ ਕੋਈ ਪਕੜ ਨਹੀਂ ਆ ਬੱਚਿਆਂ ਦੇ ਕਿੰਨੇ ਦੱਕਾ ਦੇ ਪਾ ਲੀਂਗੇ ਕੀ ਕਰੋਗੇ ਸਾਰੇ ਅੰਦੀ ਸਰਾਜ ਉੱਤੇ ਫਿਰਦੇ ਹੁੰਦੇ ਨੇ ਕੋਈ ਬੱਚਾ ਥੋੜਾ ਕਹਿਣਾ ਨਹੀਂ ਮੰਨਦਾ ਕੋਈ ਲੈਣਾ ਨਹੀਂ ਪੁੱਜਣਾ ਕੋਈ ਹੈ ਨਾ ਬਈ ਕੋਈ ਇਹ ਤੋਂ ਅੱਧਾ ਹਜਨੇ ਤੇ ਕਰ ਤੁਸੀਂ ਕਹੋ ਬਈ ਕੋਈ ਹੋਰ ਬਣਾਉਣਾ ਕੰਮ ਕਰਦਾ ਇਹ ਕੀ ਕਰਦੇ ਤੁਸੀਂ ਸਾਰੇ ਇਧਰ ਉੱਤੇ ਜਿਹੜੇ ਵੀ ਲੱਗ ਜਾਂਦਾ ਜਿਹੜਾ ਵੀ ਬੱਚਾ ਬਾਹਰ ਆ ਉਹਦੇ ਆਪਸ਼ਨ ਤੇ ਲਾਓ ਜਿਹੜਾ ਬੱਚਾ ਬਾਹਰ ਆ ਆਪ ਤੋਰੇ ਫਿਰਦੇ ਬੱਚੇ ਇਹ ਕੀ ਹੋ ਪੂਰੀ ਟੋਟੜ ਟੋੜੀ ਬੈਸੀ ਐ ਇਹ ਕੀ ਹੈ ਸਿਸਟਮ ਹੈ ਕੋਈ ਥੋੜਾ ਕੋਈ ਟੀਚਰਾਂ ਲਗਾ ਦਿੱਤਾ ਕਿਸੇ ਬੱਚੇ ਦਾ ਉਹ ਥੋੜੀ ਆਉ ਸਾਡੇ ਮਾਨਯੋਗ ਸਾਥੀ ਵਿਦਾਇਕ ਸਾਥੀ ਸਰਦਾਰ ਚੇਤਨ ਸਿੰਘ ਜੋੜਾ ਮਾਜਰੇਣਾ ਮੈਂ ਬਤੌਰ এডੂਕੇਸ਼ਨ ਮਿਸਟਰ ਉਹਨਾਂ ਦੇ ਬਿਆਨ ਦੀ ਉਹਨਾਂ ਦੀ ਸਟੇਟਮੈਂਟ ਦੀ ਲਿਖਿਤੀ ਕਰਦੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਅਧਿਆਪਕਾਂ ਦਾ ਬਹੁਤ ਸਨਮਾਨ ਕਰਦੇ ਹੈ ਉਹ ਹਰ ਮੰਚ ਤੋਂ ਇਹ ਗੱਲ ਕਹਿੰਦੇ ਹੈ ਕਿ ਮੈਂ ਖੁਦ ਇੱਕ ਅਧਿਆਪਕ ਦਾ ਬੇਟਾ ਹੈ ਮੈਂ ਹਰ ਜਗ੍ਹਾ ਮੈਂ ਹੁਣ ਤੱਕ ਲਗਭਗ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਸਕੇ ਹਨ ਹਰ ਜਗ੍ਹਾ ਟੀਚਰਸ ਨੂੰ ਜਾ ਕੇ ਤੇ ਇਹ ਇਹ ਮੈਂ ਆਪਣੀ ਇੱਕ ਪ੍ਰਾਪਤੀ ਸਮਝਦਾ ਕਿ ਹੁਣ ਟੀਚਰਸ ਖੁਦ ਇਨਵਾਈਟ ਕਰਦੇ ਕੇ ਸਾਡੇ ਸਕੂਲ 'ਚੋਂ ਇੱਕ ਰਿਸ਼ਤਾ ਬਣਾਇਆ ਹੈ ਸਾਡੇ ਲਈ ਟੀਚਰਸ ਬਹੁਤ ਮਹਾਨ ਨੇ ਮੈਂ ਤਾਂ ਹਰ ਮੰਚ 'ਤੇ ਕਹਿੰਦਾ ਕਿ ਸਾਡੇ ਟੀਚਰਸ ਦੀ ਪੈਨੈਲ ਇਸ ਮਹਿਕਮੇ ਨੇ ਸਿਰਫ 네ਗੇਟਿਵ ਧਰਨੇ ਵਾਲਾ ਮਹਿਕਮਾ ਬਣਾਇਆ ਸੀ ਕੋਈ ਕਿਤੇ ਕੋਈ ਟੀਚਰ ਗਲਤੀ ਕਰਦਾ ਸੀ ਉਹਦੀ ਖਬਰ ਤਾਂ ਝਟ ਵਾਇਰਲ ਹੋ ਜਾਂਦੀ ਸੀ ਪਰ ਸਾਡੇ ਇੰਨੇ ਟੀਚਰਸ ਮਹਾਨ ਨੇ ਉਹ ਜਦੋਂ ਸਰਕਾਰਾਂ ਨਹੀਂ ਸਪੋਰਟ ਕਰਦੀਆਂ ਸੀ ਉਦੋਂ ਵੀ ਉਹਨੇ ਸਕੂਲ ਸੰਭਾਲੇ ਲੋਕਾਂ ਤੋਂ ਚੰਦਾ ਲੈ ਲੈ ਕੇ ਆਪਣੀ ਮੈਰਿਜ ਅਨਿਵਰਸਰੀਆਂ ਤੇ ਆਪਣੇ ਜਨਮ ਦਿਨ ਤੇ ਉਹਨਾਂ ਸਕੂਲ ਠੀਕ ਕੀਤੇ ਅਗਰ ਕਿਸੇ ਬੱਚੇ ਨੂੰ ਪਿੱਛੋਂ ਕਿਤਾਬ ਨਹੀਂ ਆਉਂਦੀ ਕੋਲੋਂ ਲੈ ਕੇ ਕਿਤਾਬ ਦਿੰਦੇ ਸੀ ਸਾਡੇ ਅਧਿਆਪਕ ਬਹੁਤ ਮਹਾਨ ਨੇ ਮੈਂ ਉਸ ਸਟੇਟਮੈਂਟ ਦੀ ਕੜੀ ਨਿੰਦਾ ਕਰਦਾ ਤੇ ਹਰ ਇੱਕ ਅਧਿਆਪਕ ਸਾਡੇ ਲਈ ਉਹਨਾਂ ਦਾ ਸਨਮਾਨ ਉਹਨਾਂ ਦੀ ਇੱਜ਼ਤ ਸਭ ਤੋਂ ਉੱਤੇ ਤੇ ਇਹ ਜਿਹੜੇ ਪ੍ਰੋਗਰਾਮ ਹੈ ਕੱਲ ਵੀ ਜਾਰੀ ਰਹਿਣਗੇ ਤੇ ਅਸੀਂ ਇਸ ਸਰਕਾਰ ਕਮਿਟਿਡ ਹੈ ਪੰਜਾਬ ਦੇ ਉਹਨਾਂ ਬੱਚਿਆਂ ਨੂੰ ਜੋ ਸਰਕਾਰੀ ਸਕੂਲਾਂ 'ਚ ਪੜ੍ਹਦੇ ਐ ਪਿੱਛੇ ਜੇ ਤੁਹਾਨੂੰ ਯਾਦ ਹੋਊਗਾ ਕਿ ਅਸੀਂ 12ਵੀਂ 'ਚ ਪੜ੍ਹਦੇ ਹਰ ਬੱਚੇ ਤੋਂ ਇੱਕ ਸਰਵੇ ਫਾਰਮ ਭਰਾਇਆ ਸੀ ਕਿ ਤੁਸੀਂ ਵੱਡੇ ਹੋ ਤੁਸੀਂ ਇਸ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ ਇੱਕਦਮ 12ਵੀਂ ਤੋਂ ਬਾਅਦ ਕਿੱਥੇ ਐਡਮਿਸ਼ਨ ਲੈਣਾ ਚਾਹੁੰਦੇ ਹੋ ਕਿਹੜੇ ਕਾਲਜ 1,35,000 ਬੱਚਿਆਂ ਨੇ ਉਹ ਫਾਰਮ ਭਰਿਆ ਕੋਈ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਦਾ ਅਧਿਕਾਰੀ ਬੰਨਣਾ ਚਾਹੁੰਦਾ ਹੈ ਕੋਈ ਡਾਕਟਰ ਬੰਨਣਾ ਚਾਹੁੰਦਾ ਹੈ ਕੋਈ ਆਪਣਾ ਵਪਾਰ ਸ਼ੁਰੂ ਕਰਨਾ ਚਾਹੁੰਦਾ ਹੈ ਸਰਕਾਰ ਦਾ ਹੀ ਸੁਪਨਾ ਕਿ ਉਹ ਸਾਰੇ ਬੱਚੇ ਆਪਣੇ ਜਿਹੜੇ ਸੁਪਨੇ ਆ ਉਸ ਨੂੰ ਸਾਕਾਰ ਕਰ ਸਕਣ ਤੇ ਅਸੀਂ ਹਰ ਸੰਭਵ ਮਦਦ ਕਰ ਸਕੀਏ ਤੇ ਉਸੇ ਦੇ ਲਈ ਪੰਜਾਬ ਸਿੱਖਿਆ ਕ੍ਰਾਂਤੀ ਦੀ ਜਿਹੜੀ ਇਹ ਮੁਹਿੰਮ ਹੈ ਇਹ ਚੱਲ ਰਹੀ ਹੈ ਤੇ ਅਸੀਂ ਕਮਿਟਿਡ ਹੈ ਹਰ ਇੱਕ ਬੱਚੇ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਬਹੁਤ-ਬਹੁਤ ਧੰਨਵਾਦ ਜੀ